ਕਿ ਜੇ ਨਿਊਕਲੀਅਰ ਬੰਬ ਡਿੱਗਣੇ ਆ, ਇੰਟਰਨੈਟ ਬੰਦ ਹੋ ਜਾਣਾ ਆ, ਬਿਜਲੀ ਚੱਲ ਜਾਣੀ ਆ, ਕੀ ਹੋ ਜਾਊਗਾ, ਮਰ ਹੀ ਜਾਵਾਂਗੇ। ਲਾਈਕ ਇਹਦੇ ਵਿੱਚ ਯਾਰ ਡਰਨ ਵਾਲੀ ਕਿਹੜੀ ਗੱਲ? ਜਿਹੜੇ ਇਦਾਂ ਦੀ ਵੀਡੀਓ ਸੁਣ ਕੇ ਤੁਸੀਂ ਸਹਿਮੇ ਹੋਏ ਹੋ, ਮੈਨੂੰ ਭੈਣਾਂ ਦੇ ਮੈਸੇਜ ਆਉਂਦੇ ਆ, ਉਹ ਐਂਗਜ਼ਾਇਟੀ 'ਚ ਨੇ ਵੀ ਸਾਨੂੰ ਸੋਚ ਸੋਚ ਕੇ ਘਬਰਾਹਟ ਹੁੰਦੀ ਹੈ ਵੀ ਕੱਲ੍ਹ ਨੂੰ ਕੀ ਹੋਣਾ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰਿਆਂ ਦੇ? ਚੜ੍ਹਦੀ ਕਲਾ 'ਚ ਹੋਣੇ ਚਾਹੀਦੇ ਹੋ। ਚੜ੍ਹਦੀ ਕਲਾ ਕਦੋਂ ਹੁੰਦੀ ਆ? ਨਾ ਸੱਜੇ ਨਾ ਖੱਬੇ, ਸੈਂਟਰ ਦੇ ਵਿੱਚ। ਜਦੋਂ ਕਿਤੇ ਮਹਿਸੂਸ ਹੋਵੇ ਤੁਸੀਂ ਦੁਖੀ ਹੋ, ਤੁਹਾਨੂੰ ਕਿਸੇ ਨੇ ਗੁੱਸਾ ਚੜ੍ਹਾਤਾ, ਤੁਸੀਂ ਐਂਗਜ਼ਾਇਟੀ ਫੀਲ ਕਰਦੇ ਹੋ, ਸੈਂਟਰ 'ਚ ਆ ਜਾਓ, ਸਾਹ ਲੈਣ ਲੱਗ ਜਾਓ। ਸਾਹਾਂ ਦੀ ਕਹਾਣੀ ਆ ਸਾਰੀ। ਠੀਕ ਹੈ ਜੀ, ਸਾਰੀ ਐਂਗਜ਼ਾਇਟੀ ਚੱਕੀ ਜਾਊਗੀ। ਇਹ ਸਭ ਤੋਂ ਵੱਡੀ ਦਵਾਈ ਆ ਸਾਹਾਂ ਦੀ। ਠੀਕ ਹੈ ਜੀ, live like one breath at a time. ਠੀਕ ਹੈ ਜੀ, ਆਪਾਂ ਦਿਨਾਂ ਦੀਆਂ, ਮਹੀਨਿਆਂ ਦੀਆਂ, ਸਾਲਾਂ ਦੀਆਂ ਸਾਈਆਂ ਵਧਾਈਆਂ ਲਾਈ ਬੈਠੇ ਆ, ਤਾਂ ਹੀ ਐਂਗਜ਼ਾਇਟੀ ਹੋ ਰਹੀ ਹੈ, ਤਾਂ ਹੀ ਡਿਪਰੈਸ਼ਨ ਹੋ ਰਿਹਾ ਆ। ਜੇ ਸਾਹਾਂ ਨਾਲ ਜਿਉਂਗੇ, ਪਤਾ ਹੀ ਨਹੀਂ ਅਗਲੇ ਸਾਹ ਨੇ ਆਉਣਾ ਕਿ ਨਹੀਂ ਆਉਣਾ। ਠੀਕ ਹੈ ਜੀ, ਸੋ ਇਸ ਵੀਡੀਓ 'ਚ ਪਤਾ ਕੀ ਗੱਲ ਕਰਨੀ ਆ, ਬਹੁਤ ਜ਼ਰੂਰੀ ਵਿਸ਼ਾ ਆ ਬਈ ਬਹੁਤ ਕਹਿੰਦੇ ਮਾੜਾ ਸਮਾਂ ਆ ਰਿਹਾ ਦੁਨੀਆ ਦੇ ਉੱਤੇ, ਸਪੈਸ਼ਲੀ ਆਪਣੇ YouTube ਦੇ ਉੱਤੇ ਚੈਨਲ ਬਣੇ ਹੋਏ ਪੰਜਾਬੀ, ਹੈ ਨਾ, ਉਹ ਦੱਸ ਰਹੇ ਨੇ ਵੀਰ ਜੀ ਹੋਣੀ ਸਾਰੇ ਮਹਾਂਪੁਰਖ ਵੀ ਭਾਈ ਮਾੜਾ ਸਮਾਂ ਆਉਣ ਵਾਲਾ ਆ, ਜੋ ਪਰਮੇਸ਼ਰ ਜੀ ਦੇ ਚਰਨਾਂ ਨਾਲ ਜੁੜਨਗੇ ਉਹੀ ਬਚਣਗੇ, ਬਾਕੀ ਸਾਰੇ ਮਾਰੇ ਜਾਣਗੇ। ਠੀਕ ਹੈ ਜੀ, ਤੇ ਹੁਣ ਇਹਨੂੰ ਆਪਾਂ ਗੁਰਮਤਿ ਦੇ ਨਜ਼ਰੀਏ ਨਾਲ ਦੇਖਣਾ ਆ ਬਈ ਮਾੜਾ ਸਮਾਂ ਕੀ ਹੁੰਦਾ ਆ। ਬਈ ਜਦੋਂ ਭੁੱਖਮਰੀ ਫੈਲ ਗਈ, ਹੋਰ ਕੀ ਹੋ ਸਕਦਾ ਆ? ਮੌਤ ਹੋ ਸਕਦੀ ਹੈ ਤੁਹਾਡੀ। ਵਰਸਟ ਕੇਸ ਸਿਨਾਰੀਓ ਕੀ ਹੈ ਮਾੜੇ ਸਮੇਂ ਦੀ? ਵੀ ਭਾਈ ਤੁਸੀਂ ਮਰ ਸਕਦੇ ਹੋ। ਹੁਣ ਕੀ ਮਰਨਾ ਸਿੱਖੀ ਦੇ ਵਿੱਚ ਮਾੜਾ ਮੰਨਿਆ ਗਿਆ ਆ? ਕੀ ਮਾੜੇ ਸਮੇਂ ਤੋਂ ਡਰਨਾ ਸਿੱਖੀ ਦੇ ਵਿੱਚ ਮਨਜ਼ੂਰ ਆ ਵੀ ਮਾੜੇ ਸਮੇਂ ਤੋਂ ਡਰਨਾ ਆ? ਮਾੜੇ ਸਮੇਂ ਤੋਂ ਡਰ ਕੇ ਪਾਠ ਕਰਨਾ, ਸਿਮਰਨ ਕਰਨਾ, ਕੀ ਇਹ ਸਿੱਖੀ ਦੇ ਅਨੁਕੂਲ ਆ? ਕਿ ਗੁਰੂ ਸਾਹਿਬ ਸਾਨੂੰ ਇਹ ਸਿਖਾ ਕੇ ਗਏ ਆ ਵੀ ਭਾਈ ਤੁਸੀਂ ਡਰ ਕੇ ਕਰੋ ਚੀਜ਼ਾਂ, ਹਨਾ? ਕਿ ਸਾਨੂੰ ਪਿਆਰ ਸਿਖਾ ਕੇ ਗਏ ਆ ਵੀ ਪਿਆਰ ਦੇ ਵਿੱਚ ਪਹਿਲੀ ਗੱਲ ਕੀ ਸਿਖਾਈ ਆ? ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ, ਹੋ ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਜੋ ਤੋ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਸੋ ਜਿਹੜੇ ਤੁਸੀਂ ਮਾੜੇ ਸਮੇਂ ਤੋਂ ਡਰ ਰਹੇ ਹੋ, ਕੋਈ ਵੀ ਸਮਾਂ ਚੰਗਾ ਮਾੜਾ ਨਹੀਂ ਹੁੰਦਾ, ਸਮਾਂ ਤਾਂ ਹੁੰਦਾ ਪਿਆ ਆ। ਹੁਣ ਜਿੱਥੇ ਮੈਂ ਬੈਠਾ ਹੋਇਆ ਇਸ ਟਾਈਮ 'ਚ ਬਰੈਂਪਟਨ ਦੇ ਵਿੱਚ ਕਾਫੀ ਲੋਕਾਂ ਦਾ ਮਾੜਾ ਸਮੇਂ 'ਚ ਚੱਲ ਰਿਹਾ ਆ, ਅਸੀਂ ਇੱਧਰ ਆਨੰਦ 'ਚ ਬੈਠੇ ਹਾਂ। ਇਹ ਤੁਹਾਡੇ ਤੇ ਆ, ਤੁਹਾਡਾ ਸਮਾਂ ਕਿੱਦਾਂ ਚੱਲਦਾ ਹੈ, ਕਿੱਦਾਂ ਸਮੇਂ ਨੂੰ ਦੇਖਦੇ ਹੋ ਤੁਸੀਂ। ਠੀਕ ਹੈ ਜੀ, ਆਲਵੇਜ਼ ਚੰਗਾ ਮਾੜਾ ਚੱਲੀ ਜਾਣਾ ਆ। ਇਹ ਤੋਂ ਉੱਪਰ ਉੱਠਣਾ ਆ, ਦੁੱਖਾਂ ਸੁੱਖਾਂ ਤੋਂ ਉੱਪਰ ਉੱਠਣਾ ਆ। ਹੁਣ ਜਿੱਦਾਂ ਜਿਹੜੇ ਦੁੱਖਾਂ ਤੋਂ ਤੁਹਾਨੂੰ ਡਰਾ ਰਹੇ ਆ, ਗੁਰੂ ਸਾਹਿਬ ਤਾਂ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ। ਜਿਹੜੀਆਂ ਮਾਰਾਂ ਤੋਂ ਉਹ ਡਰਾ ਰਹੇ ਆ, ਗੁਰੂ ਸਾਹਿਬ ਕਹਿੰਦੇ ਇਹ ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਜਿਹੜੇ ਮਰਨੇ ਤੋਂ ਤੁਹਾਨੂੰ ਡਰਾ ਰਹੇ ਆ, ਗੁਰਬਾਣੀ ਜੀ ਕੀ ਕਹਿੰਦੇ ਆ? ਜਿਸ ਮਰਨੈ ਤੈ ਜਗਤ ਡਰੈ, ਮੇਰੇ ਮਨ ਆਨੰਦ, ਮਰਨੈ ਹੀ ਤੇ ਪਾਈਐ ਪੂਰਨ ਪਰਮਾਨੰਦ। ਠੀਕ ਹੈ ਜੀ। ਫਿਰ ਆਹ ਸੋਸ਼ਲ ਮੀਡੀਆ ਤੇ ਬੜੀ ਐਂਗਜ਼ਾਇਟੀ ਕ੍ਰੀਏਟ ਕਰ ਦਿੰਦੇ ਲੋਕੀ ਜੀ, ਨਿਊਕਲੀਅਰ ਬੰਬ ਡਿੱਗਣੇ ਆ, ਇੰਟਰਨੈਟ ਬੰਦ ਹੋ ਜਾਣਾ ਆ, ਬਿਜਲੀ ਚੱਲ ਜਾਣੀ ਆ। ਕੀ ਹੋ ਜਾਊਗਾ? ਮਰ ਹੀ ਜਾਵਾਂਗੇ। ਲਾਈਕ ਇਹਦੇ ਵਿੱਚ ਯਾਰ ਡਰਨ ਵਾਲੀ ਕਿਹੜੀ ਗੱਲ? ਮਰਨਾ ਤਾਂ ਇੱਕ ਦਿਨ ਹੈਗਾ ਹੀ ਆ। ਤੁਹਾਨੂੰ ਇਹ ਲੱਗਦਾ ਵੀ ਜਿਉਂ ਕੇ ਪਤਾ ਨਹੀਂ ਅਸੀਂ ਕੀ ਪੱਟ ਲੈਣਾ, ਤੇ ਹੁਣ ਤੱਕ ਵੀ ਕੀ ਪੱਟ ਲਿਆ, ਮੈਨੂੰ ਇਹ ਵੀ ਦੱਸ ਦਿਓ ਜਿਉਂ ਕੇ, ਵੀ ਜਿਹੜਾ ਤੁਸੀਂ ਮਰਨ ਤੋਂ ਡਰੀ ਜਾਂਦੇ ਹੋ। ਠੀਕ ਹੈ ਜੀ। ਸੋ ਇਹ ਤਾਂ ਆਪਣੇ ਆਪ ਨੂੰ ਹੁਣ ਜੇ ਲੈਟਸ ਸੇ ਤੁਹਾਨੂੰ ਪਤਾ ਮਾੜਾ ਸਮਾਂ ਆ ਰਿਹਾ ਹੈ, ਠੀਕ ਆ, ਆਉਣਾ ਆ, ਆਉਣਾ ਆ, ਸਭ ਬਹੁਤ ਕੁਛ ਹੋਣਾ ਆ, ਹਾਲੇ ਹੋਈ ਜਾਂਦਾ ਆ, ਕੁਛ ਕੁ ਮੁਲਕਾਂ 'ਚ ਹੋਈ ਜਾਂਦਾ ਆ, ਕੁਛ ਕੁ ਮੁਲਕਾਂ 'ਚ ਹੋਣਾ ਆ। ਕੈਨੇਡਾ ਦੇ ਹਾਲਾਤ ਵੀ ਉਹ ਵਾਲੇ ਨਹੀਂ ਹੈਗੇ ਜਿਹੜੇ ਹੁੰਦੇ ਸੀਗੇ। ਅਮਰੀਕਾ 'ਚ ਅੱਗਾਂ ਲੱਗ ਕੇ ਹਟੀਆਂ ਨੇ, ਉੱਧਰ ਪਿਛਲੇ ਸਾਲ ਹਵਾਈ ਸਾਰਾ ਮੱਚ ਕੇ ਹਟਿਆ, ਸਾਰਾ ਜਲ ਕੇ ਹਟਿਆ, ਹੈ ਨਾ। ਠੀਕ ਆ ਜੀ। ਇਹ ਤਾਂ ਹੋਣਾ ਆ, ਕਰੋਪੀ ਵੀ ਆਉਣੀ ਆ, ਸਾਰਾ ਕੁਛ ਹੋਣਾ ਆ, ਤੁਸੀਂ ਮਰਨਾ ਵੀ ਆ। ਹੁਣ ਉਹਦੇ ਵਿਚਲੇ ਟਾਈਮ 'ਚ ਕੀ ਕਰਨਾ ਚਾਹੁੰਦੇ ਹੋ? ਡਰ ਕੇ ਬਹਿਣਾ ਚਾਹੁੰਦੇ ਹੋ? ਫੂਡ ਇਕੱਠਾ ਕਰਕੇ ਰੱਖਣਾ ਆ ਵੀ ਅਸੀਂ ਦੇਖਾਂਗੇ ਕਿੰਨੇ ਕੁ ਦਿਨ ਬਚਦੇ ਆ ਵੀ ਜਦੋਂ ਸਕੇਅਰਸਿਟੀ ਫੈਲ ਗਈ ਸਾਰੇ ਪਾਸੇ, ਜਾਂ ਉਸ ਟਾਈਮ ਦੇ ਵਿੱਚ ਸਮਝਣਾ ਹੈ ਵੀ ਗੁਰਬਾਣੀ ਜੀ, ਗੁਰੂ ਨਾਨਕ ਦੇਵ ਜੀ ਇਹਨਾਂ ਚੀਜ਼ਾਂ ਬਾਰੇ ਕੀ ਕਹਿ ਕੇ ਗਏ ਆ ਸਾਨੂੰ। ਠੀਕ ਹੈ ਜੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣਨਾ ਆ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਗੁਰੂ ਸਾਹਿਬ ਤਾਂ ਬਹੁਤ ਕੁਛ ਦੇ ਕੇ ਗਏ ਆ ਸਾਨੂੰ। ਠੀਕ ਹੈ ਜੀ। ਤੇ ਆਪਣੇ ਆਪ ਨੂੰ ਇੰਨਾ ਕੁ ਅਵੇਅਰਨੈਸ 'ਚ ਲੈ ਕੇ ਜਾਣਾ ਹੈ, ਇੰਨਾ ਕੁ ਡਿਟੈਚ ਹੋ ਜਾਣਾ ਟੱਬਰਾਂ ਨਾਲੋਂ, ਆਪਣੇ ਆਪ ਨਾਲੋਂ, ਕਿ ਕੱਲ੍ਹ ਨੂੰ ਮੌਤ ਵੀ ਆਵੇ, let's say nuclear blast ਕਹਿੰਦੇ ਹੋਣ ਲੱਗਾ ਜੀ, ਬੰਬ ਡਿੱਗਣ ਲੱਗਾ ਆ, ਸਿੱਖ ਕਿਹੜੇ ਹੋਣਗੇ? ਜਿਹੜੇ ਗੁਰੂ ਗੋਬਿੰਦ ਸਿੰਘ ਦੇ ਸਿੱਖ ਕਿਹੜੇ ਹੋਣਗੇ, ਗੁਰੂ ਨਾਨਕ ਦੇ ਸਿੱਖ ਕਿਹੜੇ ਹੋਣਗੇ, ਜਿਹੜੇ ਡਰ ਕੇ ਬੰਕਰਾਂ 'ਚ ਜਾ ਕੇ ਲੁਕਣਗੇ ਜਾਂ ਕਹਿਣਗੇ ਆ ਲੈਣ ਦਿਓ, ਕੋਈ ਗੱਲ ਨਹੀਂ, ਨਿਊਕਲੀਅਰ ਵੀ ਦੇਖ ਲੈਂਦੇ ਆ। I would love to experience the nuclear attack. ਠੀਕ ਆ ਜੀ। ਕੀ ਹੋ ਜਾਊਗਾ? ਮਰ ਹੀ ਜਾਵਾਂਗੇ। ਠੀਕ ਆ। ਸੋ ਆਪਣੀ ਜ਼ਿੰਦਗੀ ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਹੱਥ 'ਚ ਕਿੰਨੀ ਕੁ ਆ? ਜੰਮਣਾ ਤੁਹਾਡੇ ਹੱਥ 'ਚ ਨਹੀਂ ਹੈ। ਜਦੋਂ ਤੁਸੀਂ ਜਨਮ ਲਿਆ ਆ, ਤੁਸੀਂ ਆਪਣੀ ਚੋਇਸ ਨਾਲ ਨਹੀਂ ਜੰਮੇ ਵੀ ਮੈਂ ਫਲਾਨੇ ਘਰੇ ਆਉਣਾ ਆ। ਠੀਕ ਹੈ ਜੀ। ਤੇ ਫਿਰ ਤੁਸੀਂ ਰਾਤ ਨੂੰ ਸੁੱਤੇ ਪਏ ਹੋ ਮੈਜੋਰਿਟੀ ਆਫ the time, ਉਹ ਤੁਹਾਡੇ ਹੱਥ 'ਚ ਨਹੀਂ ਹੈ ਕੁਛ ਵੀ, ਤੁਸੀਂ ਮਰੇ ਪਏ ਹੋ, ਮੁਰਦਾ ਪਏ ਹੋ। ਸਵੇਰੇ ਤੁਹਾਨੂੰ ਕੋਈ ਉਠਾ ਦਿੰਦਾ ਆ, ਫਿਰ ਤੁਹਾਡਾ ਦਿਲ ਧੜਕਦਾ ਪਿਆ ਆ, ਕੌਣ ਧੜਕਾ ਰਿਹਾ? ਤੁਹਾਡੀ ਡਾਈਜੈਸ਼ਨ ਚੱਲਦੀ ਪਈ ਆ, ਤੁਹਾਡੇ white blood cell all the time ਕੀਟਾਣੂਆਂ ਨਾਲ, ਵਾਇਰਸਸ ਨਾਲ ਲੜਦੇ ਪਏ ਆ, ਕੌਣ ਕਰੀ ਜਾਂਦਾ? ਸਾਰੀ ਫਾਈਟ ਤੁਹਾਡੀ ਸਰੀਰ 'ਚ ਕੌਣ ਲੜੀ ਜਾਂਦਾ ਆ? ਤੁਸੀਂ ਆਹ 7-8 ਘੰਟੇ ਦੀਆਂ ਸਾਈਆਂ ਵਧਾਈਆਂ ਲਾ ਕੇ ਆਹ ਕਰ ਲਿਆ, ਉਹ ਕਰ ਲਿਆ, ਇੱਧਰ ਕਰ ਲੈਣਾ, ਉੱਧਰ ਕਰ ਲੈਣਾ, ਤੁਹਾਨੂੰ ਲੱਗਦਾ ਵੀ ਤੁਸੀਂ ਕੰਟਰੋਲ 'ਚ ਹੋ, ਤੁਸੀਂ ਡਰਾਈਵਰ ਹੋ। ਨਹੀਂ ਜੀ, ਉਹਨੇ ਹਮੇਸ਼ਾ ਹੀ ਗੇਮ ਆਪਣੇ ਹੱਥ 'ਚ ਰੱਖੀ ਹੋਈ ਆ, ਠੀਕ ਹੈ ਜੀ। ਗੁਰੂ ਸਾਹਿਬ ਕਹਿੰਦੇ ਆ, ਹਾਂ, ਇੰਨਾ ਤੁਹਾਡੇ ਕੋਲ ਇੱਕ ਚੀਜ਼ ਖੁੱਲ੍ਹ ਹੈਗੀ ਆ ਵੀ ਤੁਸੀਂ ਆਹ ਸੋਚ ਵਿਚਾਰ ਆਈਆਂ ਕਰਕੇ ਆਪਣੇ ਆਪ ਨੂੰ ਡਿਪਰੈਸ਼ਨ 'ਚ ਲਿਜਾ ਸਕਦੇ ਹੋ, ਹਨਾ। ਉਹ ਦੁੱਖਾਂ, ਇਮੈਜਨਰੀ ਦੁੱਖਾਂ ਦੇ ਵਿੱਚ ਆਪਣੇ ਆਪ ਨੂੰ ਸਿੱਟ ਸਕਦੇ ਹੋ। ਗੁਰੂ ਸਾਹਿਬ ਕਹਿੰਦੇ ਆ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੈ ਭਾਣੈ ਆਵੈ, ਆਪਣੇ ਭਾਣੈ ਜੋ ਚੱਲੈ ਭਾਈ, ਵਿਛੜ ਕਚੋਟਾ ਖਾਵੈ। ਹੁਣ ਗੁਰ ਕਾ ਭਾਣਾ ਕਿਹੜਾ ਹੈ? ਠੀਕ ਹੈ ਜੀ, ਜੋ ਆਲਰੇਡੀ ਇੱਕ ਉਹਦੀ ਰਜ਼ਾ ਚੱਲਦੀ ਪਈ ਹੈ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜੋ ਉਹਦੀ ਰਜ਼ਾ 'ਚ ਆ, ਉਹ ਹੋ ਕੇ ਹੀ ਰਹਿਣਾ ਹੈ। ਤੁਸੀਂ ਅੱਜ ਮਰਨਾ, ਕੱਲ੍ਹ ਨੂੰ ਮਰਨਾ, ਹੋ ਕੇ ਹੀ ਰਹਿਣਾ ਹੈ। ਕੀ ਕਰ ਲਓਗੇ? What you can do? ਠੀਕ ਹੈ ਜੀ। ਉਹਦੀ ਰਜ਼ਾ 'ਚ ਰਹੋਗੇ, ਉਹਦੇ ਭਾਣੇ 'ਚ ਰਹੋਗੇ ਤਾਂ ਆਨੰਦ ਹੀ ਆਨੰਦ ਆ। ਆਪਣੇ ਭਾਣੇ ਚੱਲੋਗੇ, ਤੁਹਾਡਾ ਭਾਣਾ ਤਾਂ ਕਦੇ ਹੁੰਦਾ ਹੀ ਨਹੀਂ। ਦੁਖੀ ਤੁਸੀਂ ਤਾਂ ਹੀ ਹੁੰਦੇ ਹੋ ਬਈ ਜੋ ਤੁਸੀਂ ਕਰਨਾ ਚਾਹੁੰਦੇ ਹੋ, ਹੋ ਨਹੀਂ ਰਿਹਾ, ਤੇ ਜੋ ਰੱਬ ਤੁਹਾਡੇ ਨਾਲ ਕਰਦਾ ਪਿਆ ਉਹ ਤੁਸੀਂ ਮੰਨ ਨਹੀਂ ਰਹੇ, ਐਕਸੈਪਟੈਂਸ ਨਹੀਂ ਹੈਗੀ, ਸਰੈਂਡਰ ਨਹੀਂ ਕੀਤਾ ਹਲੇ, ਤਾਂ ਹੀ ਦੁਖੀ ਹੋ। ਜਿੱਦਣ ਛੱਡ ਕੇ ਬਹਿ ਗਏ ਹਥਿਆਰ, ਜ਼ਿੰਦਗੀ ਉਵੇਂ ਹੀ ਚੱਲੀ ਜਾਣੀ। ਇਹ ਨਹੀਂ ਹੈਗਾ ਵੀ ਤੁਸੀਂ ਕਹੋ ਲੈ ਕੰਮ ਕਾਰ ਕਿੱਦਾਂ ਛੱਡ ਦਈਏ। ਕੰਮ ਕਾਰ ਤਾਂ ਉਹਨੇ ਚਲਾਈ ਜਾਣੇ ਤੁਹਾਡੇ, ਤੁਸੀਂ ਕਰੀ ਜਾਣੇ, ਤੁਹਾਡੇ ਸਰੀਰ ਨੇ ਕੰਮ ਉਹ ਕਰੀ ਜਾਣੇ ਆ, ਪਰ ਤੁਸੀਂ ਆਪਣੇ ਆਪ ਨੂੰ ਪਿੱਛੇ ਬਹਿ ਕੇ ਦੇਖਣਾ ਹੈ। ਤੇ ਇਹ ਵੀ ਗੱਲਾਂ ਸੁਣੀਆਂ ਸੁਣ ਸੁਣਾ ਕੇ ਨਹੀਂ ਤੁਹਾਨੂੰ ਸਮਝ ਲੱਗਣੀ, ਤੁਹਾਡੇ ਅੰਦਰੋਂ ਇਹ ਗੱਲ ਆਉਣੀ ਆ। ਹੋ ਸਕਦਾ ਕਈਆਂ ਨੇ ਪੁਆਇੰਟ ਚੱਕ ਲਿਆ ਹੋਵੇ ਤੇ ਹੋ ਸਕਦਾ ਕਈ ਨੂੰ ਪੁਆਇੰਟ ਆਲਰੇਡੀ ਪਿਆ ਹੋਵੇ। ਜਿਹੜੇ ਇੱਥੇ ਤੱਕ ਵੀਡੀਓ ਸੁਣਦੇ ਸੁਣਦੇ ਆ ਗਏ ਹੋ ਵੀ ਤੁਸੀਂ ਔਨ the path ਹੋ, ਵੀ ਡਿਟੈਚ ਹੋਣਾ ਆ, ਐਜ਼ ਅ ਥਰਡ ਪਰਸਨ ਦੇਖਣਾ ਆ, ਇਹ ਡਰਾਮਾ ਇੰਜੋਏ ਕਰਨਾ ਆ। ਗੁਰੂ ਸਾਹਿਬ ਕਹਿੰਦੇ ਆ, ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਤੇ ਜਿਹੜੇ ਉਸ ਸਮੇਂ ਤੋਂ ਡਰਾ ਰਹੇ ਨੇ ਸਾਡੇ ਬਾਬੇ ਵੀਰ ਹੋਣੀ ਇੰਟਰਨੈਟ ਤੇ ਬੈਠ ਕੇ, ਜੇ ਤੁਸੀਂ ਲੋਅਰ ਵਾਈਬ੍ਰੇਸ਼ਨ ਤੇ ਚਲੇ ਗਏ ਸੋਚ ਸੋਚ ਕੇ, ਜਿਹੜੀ ਫੀਅਰ ਵਾਲੀ ਵਾਈਬ੍ਰੇਸ਼ਨ ਆ 200 ਤੋਂ ਥੱਲੇ ਵਾਲੀ, ਤੁਸੀਂ ਉਹ ਸਮਾਂ ਤੁਹਾਡੇ ਤੇ ਆਊਗਾ ਹੀ ਆਊਗਾ, ਠੀਕ ਹੈ ਜੀ, ਗਰੰਟੀ ਆ। ਤੁਸੀਂ ਆਪ ਬੁਲਾ ਰਹੇ ਹੋ ਸਮੇਂ ਨੂੰ ਸੋਚ ਸੋਚ ਕੇ, ਡਰ ਕੇ, ਸਹਿਮ ਕੇ। ਕਹਿੰਦੇ ਆ ਨਾ, ਜਿਹਦਾ ਡਰ ਸੀ ਉਹੀ ਹੋਇਆ। ਤੁਸੀਂ ਇੱਕ ਅਟਰੈਕਟ ਕਰਦੇ ਪਏ ਹੋ, ਕਿਉਂਕਿ ਕ੍ਰੀਏਸ਼ਨ ਕਿਹਦੇ ਥਰੂ ਹੁੰਦੀ ਪਈ ਆ? ਆਪਣੇ ਥਰੂ ਹੁੰਦੀ ਪਈ ਆ। ਪਰਮਾਤਮਾ ਕਿਹਦੇ ਥਰੂ ਚੀਜ਼ਾਂ ਬਣਾ ਰਿਹਾ? ਆਪਣੇ ਥਰੂ ਬਣਾ ਰਿਹਾ ਆ, ਰਿਐਲਿਟੀ ਹੈ ਜਿਹੜੀ, ਠੀਕ ਹੈ ਜੀ। ਹੁਣ ਜੇ ਤੁਸੀਂ ਹਾਇਰ ਵਾਈਬ੍ਰੇਸ਼ਨ ਤੇ ਹੋ, ਤੁਸੀਂ ਮੌਤ ਤੋਂ ਡਰ ਹੀ ਨਹੀਂ ਰਹੇ, ਤੁਸੀਂ ਪੀਸ, ਲਵ, ਡਿਵਾਈਨ ਫੀਲਿੰਗਾਂ ਦੇ ਵਿੱਚ ਰਹਿੰਦੇ ਹੋ, ਤੁਸੀਂ ਸਾਰਿਆਂ ਨੂੰ ਪਿਆਰ ਕਰ ਰਹੇ ਹੋ, ਕਿਸੇ ਨੂੰ ਡਰਾ ਧਮਕਾ ਨਹੀਂ ਰਹੇ, ਸਾਰਿਆਂ ਨਾਲ ਤੁਸੀਂ ਉਹਨਾਂ ਨੂੰ ਆਪਣੀ ਜੋਤ ਜਗਦੀ ਹੋਈ ਆ, ਤੁਹਾਨੂੰ ਸਾਰਿਆਂ ਨੂੰ ਚਾਨਣ ਵੰਡਦੇ ਪਏ ਹੋ। ਤੁਹਾਨੂੰ ਲੱਗਦਾ ਨਹੀਂ ਵੀ ਦੁਨੀਆ ਜਿਹੜੀ ਆ ਚੰਗੇ ਪਾਸੇ ਵੀ ਜਾ ਰਹੀ ਆ? ਇੱਕ ਪਾਸੇ ਆਹ ਰੱਬ ਦਾ ਨਾਂ ਲੈਣ ਵਾਲੀਆਂ ਰੂਹਾਂ ਆਪਣੇ ਆਪ ਰਾਤੋਂ ਰਾਤ ਹੀ ਉਹਨਾਂ ਦੇ ਦਿਲਾਂ 'ਚ ਆ ਰਿਹਾ ਵੀ ਅਸੀਂ ਭਾਈ ਕੁਛ ਚੰਗਾ ਕਰਨਾ ਆ, ਰੱਬ ਵੱਲ ਜੁੜਨਾ ਆ, ਠੀਕ ਆ ਜੀ। ਉਹ ਵੀ ਐਨਰਜੀ ਬਰਾਬਰ ਵੱਧਦੀ ਪਈ ਆ। ਤੇ ਇਹ ਵੀ ਹੋ ਸਕਦਾ ਕੱਲ੍ਹ ਨੂੰ ਵੀ ਉਹ ਐਨਰਜੀ ਇੰਨੀ ਜ਼ਿਆਦਾ ਵੱਧ ਜਾਵੇ ਜਿਹੜੀ ਲਾਈਟ ਵਾਲੀ ਆ, ਤੇ ਜਿਹੜਾ ਮਾੜਾ ਸਮਾਂ ਤੁਸੀਂ ਕਹਿ ਰਹੇ ਹੋ ਉਹ ਆਵੇ ਹੀ ਨਾ, ਉਹ ਟਲ ਜਾਵੇ। ਟਲੂਗਾ ਇੱਦਾਂ ਹੀ ਜਦੋਂ ਤੁਸੀਂ ਪਿਆਰ 'ਚ ਆਉਂਗੇ। ਜੇ ਤੁਸੀਂ ਡਰ 'ਚ ਰਹੋਗੇ ਤਾਂ ਸਮਾਂ ਆਉਣਾ ਹੀ ਆਉਣਾ ਆ। ਜਿਹੜੇ ਡਰ ਕੇ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਨ ਲੱਗੇ ਹੋਏ ਹੋ ਬਈ ਹਾਏ ਹਾਏ ਮਾੜਾ ਸਮਾਂ ਨਾ ਆਵੇ, ਵਾਹਿਗੁਰੂ ਵਾਹਿਗੁਰੂ ਅਸੀਂ ਮਰ ਨਾ ਜਾਈਏ, ਵਾਹਿਗੁਰੂ ਵਾਹਿਗੁਰੂ ਸਾਡੇ ਬੱਚਿਆਂ ਦਾ ਕੀ ਹੋਊ, ਵਾਹਿਗੁਰੂ ਵਾਹਿਗੁਰੂ, ਨੋ।
ਡਰਦੇ ਆ, ਡਰ ਉਹ ਤਾਂ ਤੁਸੀਂ ਅਟਰੈਕਟ ਕਰਦੇ ਪਏ ਹੋ, ਚਾਹੇ ਸਿਮਰਨ ਕਰਕੇ ਕਰੀ ਚੱਲੋ, ਉਹ ਆਉਣਾ ਹੀ ਆਉਣਾ ਤੁਹਾਡੇ ਤੇ ਜੇ ਤੁਸੀਂ ਡਰੇ ਹੋਏ ਹੋ। ਪਰ ਜੇ ਤੁਸੀਂ ਪਿਆਰ ਦੇ ਵਿੱਚੋਂ, ਜੋ ਹੋਣਾ ਹੋਣਾ ਹੀ ਆ, ਜੋ ਉਹਨੇ ਕਰਨਾ ਕਰਨਾ ਹੀ ਆ। ਜੇ ਗੁਰੂ ਸਾਹਿਬ ਕਹਿੰਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਮਤ ਕਰ, ਚਿੰਤਾ ਹੈ ਕਰਤੇ, ਠੀਕ ਆ। ਗੁਰਬਾਣੀ ਤਾਂ ਤੁਹਾਨੂੰ ਕਹਿੰਦੀ ਨਹੀਂ ਚਿੰਤਾ ਕਰੋ, ਗੁਰਬਾਣੀ ਤਾਂ ਤੁਹਾਨੂੰ ਕਿਤੇ ਕਿਹਾ ਹੀ ਨਹੀਂ ਡਰ ਕੇ ਰਹੋ, ਨਿਰਭਉ ਨਿਰਵੈਰ ਹੋ ਤੁਸੀਂ, ਠੀਕ ਆ ਜੀ। ਸੋ ਜਿਹੜੇ ਇਦਾਂ ਦੀ ਵੀਡੀਓ ਸੁਣ ਕੇ ਤੁਸੀਂ ਸਹਿਮੇ ਹੋਏ ਹੋ, ਮੈਨੂੰ ਭੈਣਾਂ ਦੇ ਮੈਸੇਜ ਆਉਂਦੇ ਆ, ਉਹ ਐਂਗਜ਼ਾਇਟੀ 'ਚ ਨੇ ਵੀ ਸਾਨੂੰ ਸੋਚ ਸੋਚ ਕੇ ਘਬਰਾਹਟ ਹੁੰਦੀ ਹੈ ਵੀ ਕੱਲ੍ਹ ਨੂੰ ਕੀ ਹੋਣਾ ਆ। ਅਗਲੇ ਸਾਹ ਦਾ ਨਹੀਂ ਪਤਾ, ਗੁਰੂ ਸਾਹਿਬ ਕਹਿੰਦੇ ਤੁਹਾਨੂੰ ਆਉਣਾ ਕਿ ਨਹੀਂ ਆਉਣਾ। ਤੁਸੀਂ ਪਤਾ ਨਹੀਂ ਕਦੋਂ ਦਾ ਸੋਚੀ ਜਾਂਦੇ 2030 'ਚ ਕੀ ਹੋਣਾ, 2028 'ਚ ਕੀ ਹੋਣਾ, ਠੀਕ ਹੈ ਜੀ। ਸੋ ਆਪਣੇ ਆਪ ਤੇ ਖੋਜ ਕਰੋ, ਆਪਣੇ ਆਪ ਨਾਲ ਜੁੜੋ, ਇੰਨਾ ਕੁ ਸਰੈਂਡਰ 'ਚ ਆ ਜਾਓ, ਇੰਨਾ ਕੁ ਮੁਕਤ ਹੋ ਜਾਓ ਆਪਣੇ ਆਪ ਤੋਂ ਵੀ ਤੁਹਾਡਾ ਜਿੱਦਣ ਸਰੀਰ ਛੱਡਣ ਦੀ ਵਾਰੀ ਆਵੇ, ਤੁਸੀਂ ਕਹੋ ਲੈ ਚੱਲੇ ਜੀ ਅਸੀਂ, ਠੀਕ ਹੈ ਜੀ, ਜਾਣ ਦਾ ਸਮਾਂ ਆ ਗਿਆ। ਸੋ ਇੰਨਾ ਕੁ ਆਪਣੇ ਆਪ ਨੂੰ ਅਵੇਅਰਨੈਸ ਚ ਲਿਆਓ, ਮਹਾਰਾਜ ਦੇ ਤਰਸ ਦੇ ਪਾਤਰ ਬਣਾ ਲਓ ਕਿ ਤੁਹਾਨੂੰ ਮੌਤ ਤੋਂ ਮੌਤ ਵਾਲਾ ਡਰ ਲੱਗੇ ਹੀ ਨਾ, ਕਿਉਂਕਿ ਮੌਤ ਡਰਨੇ ਵਾਲੀ ਚੀਜ਼ ਹੈ ਹੀ ਨਹੀਂ। ਜਿੱਦਾਂ ਮੈਂ ਕਿਹਾ ਸੀ, ਜਿਸ ਮਰਨੈ ਤੈ ਜਗਤ ਡਰੈ, ਮੇਰਾ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਤੇ ਜਿਹੜੇ ਤੁਸੀਂ ਸੰਤਾਪਾਂ ਤੋਂ ਡਰਦੇ ਪਏ ਹੋ ਨਾ, ਜਿਹੜੇ ਆਉਣ ਆ ਰਹੇ ਤੁਹਾਨੂੰ ਦਿਖਾਏ ਜਾ ਰਹੇ ਆ ਬਈ ਦੁੱਖ ਸੰਤਾਪ ਮਾਰਾਂ ਆ ਰਹੀਆਂ ਨੇ, ਸਾਡਾ ਸਿੱਖ ਇਤਿਹਾਸ ਉਹਨਾਂ ਚੋਂ ਲੰਘ ਕੇ ਆਇਆ ਹੋਇਆ ਆ। ਵੱਡੇ ਘੱਲੂਘਾਰਾ, ਛੋਟਾ ਘੱਲੂਘਾਰਾ, 84, 47, ਉਸ ਤੋਂ ਵੱਡੇ ਸੰਤਾਪ ਤੁਸੀਂ ਸੋਚ ਵੀ ਨਹੀਂ ਸਕਦੇ ਜੋ 47 'ਚ ਹੋਇਆ ਲੋਕਾਂ ਨਾਲ, ਜੋ 84 'ਚ ਹੋਇਆ, ਟੌਰਚਰ ਜੋ ਹੋਏ, ਜੋ ਵੱਡੇ ਘੱਲੂਘਾਰੇ 'ਚ ਹੋਇਆ, ਜੋ ਛੋਟੇ ਘੱਲੂਘਾਰੇ 'ਚ ਹੋਇਆ, ਜੋ ਮੀਰ ਮੰਨੂ ਦੀਆਂ ਜੇਲ੍ਹਾਂ 'ਚ ਬੀਬੀਆਂ ਨਾਲ ਹੋਇਆ, ਜਿਨ੍ਹਾਂ ਨੇ ਆਪਣੇ ਛੋਟੇ ਛੋਟੇ ਜਿਗਰ ਦੇ ਟੋਟੇ, ਉਹਨਾਂ ਦੇ ਟੋਟੇ ਕਰ ਕਰਕੇ ਉਹਨਾਂ ਦੇ ਗਲਾਂ 'ਚ ਪਾਏ ਗਏ ਸੀ। ਤੇ ਸ਼ਾਮ ਨੂੰ ਅਰਦਾਸ ਕੀ ਕਰਦੀਆਂ ਸੀ? ਚਾਰ ਪਹਿਰ ਦਿਨ ਦੇ ਆਪ ਜੀ ਦੇ ਭਾਣੇ ਅੰਦਰ ਸੁੱਖਾਂ ਦੇ ਬਤੀਤ ਹੋਏ ਆ, ਚਾਰ ਪਹਿਰ ਰੈਣ ਆਈ ਹੈ ਆਪ ਜੀ ਦੇ ਭਾਣੇ ਅੰਦਰ ਸੁੱਖਾਂ ਦੀ ਬਤੀਤ ਕਰਾਉਣੀ। ਪਤਾ ਲੱਗ ਗਿਆ ਸਿੱਖ ਕਿਹੜੇ, ਸੁੱਖ ਕਿਹਨਾਂ ਨੂੰ ਕਿਹਾ ਜਾਂਦਾ ਸਿੱਖੀ ਦੇ ਵਿੱਚ, ਠੀਕ ਹੈ ਜੀ। ਜੇ ਤੁਹਾਨੂੰ ਮੌਤ ਦਾ ਭੈ ਆ, ਜੇ ਤੁਹਾਨੂੰ ਉਹਨਾਂ ਮਾਰਨ ਦਾ ਭੈ ਆ, ਜੇ ਤੁਹਾਨੂੰ ਆਪਣੇ ਬੱਚਿਆਂ ਕਰਕੇ ਭੈ ਆ ਵੀ ਕੱਲ੍ਹ ਕੁਛ ਹੋ ਨਾ ਜਾਵੇ, ਤਾਂ ਆਪਣੇ ਆਪ ਤੇ ਕੰਮ ਕਰੋ। ਤੁਹਾਡਾ ਭਰੋਸਾ ਨਹੀਂ ਹੈ ਪਰਮਾਤਮਾ ਤੇ, ਤੁਸੀਂ ਪਰਮਾਤਮਾ ਦੀ ਹੋਂਦ ਨੂੰ ਨਹੀਂ ਮਹਿਸੂਸ ਕਰ ਰਹੇ, ਕਿਉਂਕਿ ਕਰਤਾ ਪੁਰਖ ਉਹੀ ਆ, ਠੀਕ ਹੈ ਜੀ। ਤੁਹਾਡੇ ਅੰਦਰ ਵੀ ਉਹੀ ਬੈਠਾ ਆ, ਆਪਣੇ ਆਪ ਨੂੰ ਪਛਾਣੋ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਡਰਨ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ, ਇਹ ਤਾਂ ਸ਼ੋਅ ਆ। Enjoy, enjoy the show bro, ਠੀਕ ਆ। ਇੰਜੋਏ ਕਰੋ ਜ਼ਿੰਦਗੀ ਨੂੰ, ਅਬਜ਼ਰਵਰ ਬਣੋ, ਆਪਣੇ ਆਪ ਨੂੰ ਵੀ ਅਬਜ਼ਰਵ ਕਰੋ। ਬਾਕੀ ਮੇਰੀਆਂ ਪਿਛਲੀਆਂ ਵੀਡੀਓ ਚੈੱਕ ਕਰ ਲਿਆ ਕਰੋ, ਮੈਂ ਸਾਰੀਆਂ ਗੱਲਾਂ ਬਾਰ-ਬਾਰ ਰਿਪੀਟ ਨਹੀਂ ਕਰਨੀਆਂ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਇਹਦਾ ਵਿਸ਼ਾ ਇਹੀ ਸੀ ਵੀ ਨਿਰਭਉ ਨਿਰਵੈਰ। ਗੁਰੂ ਸਾਹਿਬ ਨੇ ਸਾਨੂੰ ਨਿਰਭਉ ਤੇ ਨਿਰਵੈਰ ਬਣਾਇਆ, ਨਾ ਤਾਂ ਕਿਸੇ ਤੋਂ ਡਰਨਾ ਹੈ, ਨਾ ਕਿਸੇ ਨੂੰ ਡਰਾਉਣਾ ਆ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਤਾਂ ਕਿਸੇ ਤੋਂ ਡਰਨਾ ਆ, ਨਾ ਕਿਸੇ ਨੂੰ ਡਰਾਉਣਾ ਆ। ਤੇ ਜਿਹੜੇ ਬਾਈ ਜੀ ਹੋਣੀ ਬੈਠ ਕੇ ਵੀਡੀਓ ਪਾ ਰਹੇ ਆ, ਲੋਕਾਂ ਨੂੰ ਡਰਾ ਰਹੇ ਆ, ਡਰਾ ਧਮਕਾ ਕੇ ਕਹਿ ਰਹੇ ਆ ਵੀ ਤੁਸੀਂ ਵਾਹਿਗੁਰੂ ਦੇ ਲੜ ਲੱਗੋ, ਪਿਤਾ ਪਰਮੇਸ਼ਰ ਜੀ ਦੇ ਲੜ ਲੱਗੋ। ਇਹ ਹੈਗਾ ਕ੍ਰਿਸਚੀਅਨਿਟੀ ਵਾਲਾ ਰਾਹ। ਉਹਨਾਂ ਨੇ ਇਹ ਰਾਹ ਅਪਣਾਇਆ ਸੀ ਲੋਕਾਂ ਨੂੰ ਡਰਾ ਡਰਾ ਕੇ ਰੱਬ ਨੂੰ ਜੋੜਨ ਵਾਲਾ, ਤੇ ਅੱਜ ਦੇਖ ਲਓ ਕ੍ਰਿਸਚੀਅਨਿਟੀ ਦਾ ਵੈਸਟ 'ਚ ਕੀ ਹਾਲ ਹੋਈ ਜਾਂਦਾ ਹੈ। ਠੀਕ ਹੈ ਜੀ, ਚਰਚਾਂ ਬੰਦ ਹੋਈਆਂ ਪਈਆਂ ਨੇ ਇੱਥੇ। ਸੋ ਸਿੱਖੀ ਦਾ ਜਿਹੜਾ ਰਾਹ ਆ, ਡਰਾਉਣ ਵਾਲਾ ਨਹੀਂ ਹੈ। ਗੁਰੂ ਸਾਹਿਬ ਤਾਂ ਸਿਰ ਮੰਗ ਲੈਂਦੇ ਪਹਿਲਾਂ ਹੀ ਵੀ ਆ ਜਾਓ, ਪੰਜ ਸਿਰ ਚਾਹੀਦੇ ਆ। ਠੀਕ ਹੈ ਜੀ। ਸੋ ਇਹ ਡਰਨ ਵਾਲਾ ਰਾਹ ਨਹੀਂ ਹੈ, ਤਾਂ ਪ੍ਰੇਮ ਦੀ ਖੇਡ ਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਠੀਕ ਹੈ ਜੀ। ਆਸ ਕਰਦਾ ਹਾਂ ਇਹਦੇ ਨਾਲ ਤੁਹਾਡਾ ਜਿਹੜਾ ਐਂਗਜ਼ਾਇਟੀ, ਡਰ ਥੋੜ੍ਹਾ ਦੂਰ ਹੋਇਆ ਹੋਊਗਾ। ਜੇ ਹੋਇਆ ਤਾਂ ਦੱਸਿਓ ਜ਼ਰੂਰ, ਜੇ ਨਹੀਂ ਹੋਇਆ ਤਾਂ ਮਹਾਰਾਜ ਚਰਨਾਂ 'ਚ ਅਰਦਾਸ ਬੇਨਤੀ ਕਰੋ ਕਿ ਤੁਹਾਨੂੰ ਗੁਰਬਾਣੀ ਦੀ ਸਮਝ ਲੱਗ ਜਾਵੇ, ਗੁਰੂ ਸਾਹਿਬ ਮੌਤ ਬਾਰੇ ਕੀ ਲਿਖਦੇ ਨੇ। ਸਾਰਾ ਰਿਪੀਟ ਕਰ ਦਿੰਦਾ ਆ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਠੀਕ ਹੈ ਜੀ। ਫਿਰ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਫਿਰ ਜਿਸ ਮਰਨੈ ਤੈ ਜਗਤ ਡਰੈ, ਮੇਰੇ ਮਨ ਆਨੰਦ, ਮਰਨੈ ਹੀ ਤੇ ਪਾਈਐ ਪੂਰਨ ਪਰਮਾਨੰਦ। ਸੋ ਇਸ ਤੋਂ ਪਹਿਲਾਂ ਤੁਹਾਡੀ ਦੂਜੀ ਮੌਤ ਆਵੇ, ਜਿਉਂਦੇ ਜੀ ਮਰ ਜਾਓ, ਤੇ it is possible. ਸੋ ਲਓ ਆਨੰਦ ਜ਼ਿੰਦਗੀ ਦਾ ਬਾਬਾ ਜੀ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤੁ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਇਹ ਜ਼ਿੰਦਗੀ ਇੱਕ ਰਾਤ ਵਾਂਗੂ ਆ, ਗੁਜ਼ਰਦੀ ਜਾ ਰਹੀ ਆ। ਲਾਹਾ ਲਓ ਇਸ ਜ਼ਿੰਦਗੀ ਦਾ। ਤੇ ਗੁਰੂ ਸਾਹਿਬ ਸਾਰਾ ਕੁਝ ਦੱਸ ਕੇ ਗਏ ਆ ਗੁਰਬਾਣੀ ਦੇ ਵਿੱਚ, ਸਾਰਾ ਇੰਸਟਰਕਸ਼ਨ ਮੈਨੂਅਲ ਪਿਆ ਆ, ਤੇ ਪੜ੍ਹੋ ਤੇ ਸਮਝੋ। ਗੁਰਬਾਣੀ ਨੂੰ ਤੋਤਾ ਰਟਣ ਵਾਂਗੂ ਨਾ ਕਰੋ, ਇੱਦਾਂ ਕਰਨ ਦਾ ਕੋਈ ਫਾਇਦਾ ਨਹੀਂ। ਚਾਹੇ ਪੰਜ ਪੌੜੀਆਂ ਜਪਜੀ ਸਾਹਿਬ ਦਾ ਪੜ੍ਹੋ, ਪਰ ਗਾ ਕੇ, ਸਮਝ ਕੇ ਤੇ ਫੇਰ ਪੜ੍ਹੋ ਵੀ ਗੁਰੂ ਸਾਹਿਬ ਕਹਿੰਦੇ ਕੀ ਪਏ ਆ। ਠੀਕ ਆ ਜੀ, ਵੱਡੇ ਵੱਡੇ ਭੇਦ ਖੁੱਲ੍ਹਣਗੇ ਗੁਰਬਾਣੀ ਦੇ ਵਿੱਚ। ਠੀਕ ਹੈ ਜੀ, ਤੇ ਗੁਰੂ ਸਾਹਿਬ ਤੁਹਾਨੂੰ ਵੀ ਬੁਝਾਉਣ, ਤੁਹਾਨੂੰ ਵੀ ਸੋਝੀ ਬਖਸ਼ਣ, ਤੁਹਾਡੇ ਤੇ ਵੀ ਤਰਸ ਕਰਨ। ਠੀਕ ਹੈ ਜੀ, ਤੇ ਤੁਸੀਂ ਮੇਰੇ ਤੇ ਤਰਸ ਕੀਤਾ। ਠੀਕ ਹੈ ਜੀ। ਸੋ ਵੀਡੀਓ ਸੁਣ ਰਹੇ ਹੋ, ਇੰਨਾ ਪਿਆਰ ਦੇ ਰਹੇ ਹੋ, ਤੁਹਾਡੀ ਐਨਰਜੀ ਆ ਸਾਰੀ, ਤੁਹਾਡੀਆਂ ਦੁਆਵਾਂ ਨੇ, ਤੁਹਾਡੇ ਕਮੈਂਟ ਦੇ ਰੂਪ ਦੇ ਵਿੱਚ ਜੋ ਤੁਸੀਂ ਟਾਈਮ ਕੱਢ ਕੇ ਕਮੈਂਟ ਲਿਖਦੇ ਹੋ, ਵੀਡੀਓ ਦੇਖਦੇ ਹੋ, ਤੁਹਾਡਾ ਤਰਸ ਆ ਗਰੀਬ ਦੇ ਉੱਤੇ ਤੇ ਮਹਾਰਾਜ ਦਾ ਤਰਸ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਅਸੀਂ ਇੱਕੋ ਹੀ ਆ, ਇੱਕ ਓੰਕਾਰ। ਠੀਕ ਹੈ ਜੀ। ਘਟ ਘਟ ਮੈਂ ਹਰਿ ਜੂ ਬਸੈ, ਤੁਹਾਡੇ 'ਚ ਵੀ ਉਹੀ ਬਸਦਾ, ਮੇਰੇ 'ਚ ਵੀ ਉਹੀ ਬਸਦਾ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹੀ ਬੋਲੀ ਜਾਂਦਾ ਆ, ਉਹੀ ਇੱਧਰ ਬੈਠਾ ਸੁਣੀ ਜਾਂਦਾ ਆ। ਠੀਕ ਆ ਜੀ। ਇਹ ਆਨੰਦ ਮਹਿਸੂਸ ਕਰਨਾ ਆ ਵੀ ਸਾਰਾ ਕੁਝ ਉਹੀ ਆ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ। ਠੀਕ ਆ ਜੀ। ਚਲੋ, ਸਾਹ ਲੈਂਦੇ ਰਹੋ, ਅਗਲੇ ਸਾਹ ਦਾ ਨਹੀਂ ਪਤਾ ਆਉਣਾ ਕਿ ਨਹੀਂ ਆਉਣਾ। Enjoy your one breath at a time. ਦਿਨਾਂ, ਮਹੀਨਿਆਂ, ਸਾਲਾਂ ਤੱਕ ਨਾ ਕਹਾਣੀ ਲੈ ਕੇ ਜਾਓ, ਐਵੇਂ ਐਂਗਜ਼ਾਇਟੀ ਫੀਲ ਕਰੀ ਚੱਲੋ। ਇੱਕ ਸਾਹ ਨਾਲ ਜਿਓ, ਠੀਕ ਹੈ ਜੀ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।